ਬਿਲਡਿੰਗ ਬਣ ਰਹੀ ਸੀ ਜਿਹੜੀ ਪੁਰਾਣੀ ਬਿਲਡਿੰਗ ਦੇ ਉੱਪਰ ਇਨੋਵੇਸ਼ਨ ਚੱਲ ਰਹੀ ਸੀ ਹਾਂਜੀ ਤੇ ਉੱਪਰੋਂ ਇਹਦਾ 뷰 ਦਰਪਾਰ ਸਾਹਿਬ ਦਾ ਬੰਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਟੀ ਦਾ ਇਸ ਪਰ ਕਿਸੇ ਉੱਪਰਲੀ ਮੰਜ਼ਲ ਜਿਹੜੀ ਉਹ ਡੈਮੋਨ ਸਰ ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਦੀ ਇੱਥੇ ਇਹ ਹੈਗਾ 5-6 ਮੰਜ਼ਲੇ 3 ਮੰਜ਼ਲੇ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਅਸੀਂ ਤੇ 2 ਮਹੀਨੇ 2 ਮਹੀਨੇ ਕੁਛ ਕਿਹਾ ਤਾਂ ਸਰ ਉਦੋਂ ਕੋਈ ਕਾਰਵਾਈ ਕੀਤੀ ਗਈ ਜੀ ਕਿਉਂਕਿ ਗੱਲ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐ ਜੀ ਪੀ ਸੀ ਵੱਲੋਂ ਕੀਤੀ ਜਾਂਦੀ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਕੰਮ ਬੰਦ ਕਰਵਾ ਦਿਖਾਈ ਦੇ ਰਿਹਾ ਜੀ ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਹਾਂ ਜੀ ਕੰਮ ਬੰਦ ਹੀ ਸੀਗਾ ਪਰ ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ ਨਹੀਂ ਨਹੀਂ ਕੰਮ ਬੰਦ ਕਰਵਾਇਆ ਹੋਇਆ ਸੀ ਥੋੜਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ-ਵਾਰੀ ਕੋਦਾਂ ਤੇ ਨਹੀਂ ਆਇਆ ਜਾਂਦਾ ਹੂੰ ਬਾਕੀ ਇਹ ਸੇ ਕੰਮ ਬੰਦ ਕਰਵਾਇਆ ਹੋਇਆ ਸੀ ਤਾਂ ਹੁਣ ਅਸੀਂ ਦਮਲੀ ਕਰ ਤਾਂ ਸਾਰੇ ਇਹਨਾਂ ਦੇ ਵੱਲੋਂ ਕੋਈ ਵੀ ਜਿਹ ਅਨੇ ਦੇ ਦੇਰੇ ਲਿਖ ਦੇਰੇ ਅੱਛਾ ਜੀ ਇਹ ਬਿਲਡਿੰਗ ਕਿੰਨਾ ਦੀ ਜੀ ਹੈ ਬਿਲਡਿੰਗ ਮੈਨੂੰ ਨਹੀਂ ਪਤਾ ਤਾਂ ਕੋਈ ਇੱਥੇ ਪਹੁੰਚਾ ਸਵੇਰ ਦਾ ਕੋਈ ਜਿਸ ਤਾਂ ਕਾਰਵਾਈ ਚੱਲ ਰਹੀ ਹੈ ਕੋਈ ਪਹੁੰਚਿਆ ਹੋਣ ਤਾਂ 호텔 ਦਾ ਮਾਲਕ ਦੋ ਆਏ ਕੋਈ ਕੰਸਰਨਡ ਬੰਦੇ ਆਏ ਅੱਛਾ ਜੀ ਕੀ ਕੀ ਗਿਆ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਦਰਨਾ ਕੀ ਗੱਲ ਬਾਤ ਤੁਸੀਂ ਤੁਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਆ ਜੀ ਬਸ ਬੈਠੇ ਹੋ ਵੀ ਬੱਟਾ ਸਰ ਜੇਕਰ ਅਸੀਂ ਗੱਲ ਕਰੀਏ ਹੋ ਵੀ ਬਹੁਤ سارے ਹੋਟਲ ਨੇ ਜਿੱਥੋਂ ਦਰਵਾਜ਼ਾ ਚਲਦੀ ਰਹਿੰਦੀ ਹੈ ਜੀ ਕਾਰਵਾਈ ਕਾਰਵਾਈ ਚਲਦੀ ਰਹਿੰਦੀ ਹੈ ਜੀ ਜਿੱਦਾਂ ਜਿੱਦਾਂ ਕੋਈ ਆਂਦਾ ਉਦੋਂ ਦਾ ਕਾਰ ਕਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ ਇੱਕ ਮਹੀਨੇ ਤੋਂ ਉਹਦੇ ਪਿੱਛੇ ਕੋਈ ਕਾਰਨ ਹੈਗੇ ਜੀ ਸਾਡੇ ਕੋਲ ਸਟਾਫ ਦੀ ਵੀ ਕਮਾਈ ਭਾਈ ਉਹਦੇ ਨਾਲ ਵੀ ਇੱਕ ਬਿਲਡਿੰਗ ਥੈਂਕ ਯੂ ਜੀ ਸਰ ਉਹਦੇ ਨਾਲ ਇੱਕ ਹੋਰ ਬਿਲਡਿੰਗ ਤਿਆਰ ਹੋ ਰਹੀ ਹੈ ਜੀ ਉਹਨੂੰ ਟਾਇਆ ਜਾਏਗਾ ਜੀ ਆ ਜੀ ਉਹਦੇ ਤੇ ਅਪਡੇਟ ਕਰਾਂਗੇ ਜੀ ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਾਇਜ਼ ਇੱਥੇ ਬਣੇ ਹੋਏ ਨੇ ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਆ ਜਲਦੀ ਰਹਿੰਦੀ ਜੀ ਕਾਰਵਾਈ ਸਾਡੀ ਕੰਟੀਨਿਊ ਹੋਣੀ ਹੈ ਹਾਂ ਉਹ ਵੀ ਕਰਕੇ ਜਾਣਾ ਕਰਕੇ ਜਾ ਬਹੁਤ ਠੀਕ ਹੈ ਥੈਂਕ ਯੂ